ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਸਾ ਦੀ ਵਾਰ ਚੱਲ ਰਹੀ ਹੈ। ਭਾਈ ਜਿਸ ਦੇ ਵੀਹ ਸ਼ਲੋਕ ਪਾਤਸ਼ਾਹ ਜੀ ਦੇ ਕੱਲ੍ਹ ਸੰਪੂਰਨ ਹੋਏ ਸੀ। ਚਾਰ ਸੌ ਚੁਹੱਤਰ ਅੰਗ ਤੇ ਪਾਤਸ਼ਾਹ ਜੀ ਦਾ ਇਹ ਇੱਕਵੀਆਂ ਸ਼ਲੋਕ ਪਾਤਸ਼ਾਹ ਜੀ ਆਰੰਭ ਕਰਦੇ ਹਨ। ਇਹ ਜੋ ਸ਼ਲੋਕ ਹੈ ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਸ਼ਲੋਕ ਹੈ। ਆਓ ਸਤਿਗੁਰੂ ਜੀ ਭਾਈ ਆਪਣੀ ਰਸਨਾ ਤੋਂ ਬਚਨ ਕਰਦੇ ਹਨ ਜੀ। ਸ਼ਲੋਕ ਮਹੱਲਾ ਦੂਜਾ। ਏਕ ਨੇਹੀ ਆਸ ਕੀ ਦੂਜੈ ਲੱਗੇ ਜਾਏ, ਨਾਨਕ ਆਸਕ ਕਾਂਢੀਐ ਸਦ ਹੀ ਰਹੇ ਸਮਾਏ। ਚੰਗੈ ਚੰਗਾ ਕਰ ਮੰਨੈ, ਮੰਦੈ ਮੰਦਾ ਹੋਏ। ਆਸਖ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਏ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਦੂਜੇ ਪਾਤਸ਼ਾਹ ਜੀ ਇਹ ਸ਼ਲੋਕ ਇੱਕਵੀਆਂ ਸ਼ਲੋਕ ਆਰੰਭ ਕਰਦੇ ਹਨ। ਇਹ ਜੋ ਐਂਡ ਵਾਲੇ ਭਾਈ ਸ਼ਲੋਕ ਹਨ ਚਾਰ, ਇਹ ਦੂਜੇ ਪਾਤਸ਼ਾਹ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਸ਼ਲੋਕ ਹਨ। ਕੁੱਲ ਚੌਵੀ ਸ਼ਲੋਕ ਹਨ ਆਸਾ ਜੀ ਦੀ ਵਾਰ ਦੇ। ਇਹ ਐਂਡ ਵਾਲੇ ਸ਼ਲੋਕ ਛੋਟੇ ਹਨ। ਇਹ ਦੂਜੇ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਭਾਈ ਇਸ ਸ਼ਲੋਕ ਦੀ ਆਰੰਭਤਾ ਕਰਦੇ ਹਨ। ਏਕ ਨੇਹੀ ਆਸ਼ ਕੀ ਦੂਜੇ ਲੱਗੇ ਜਾਏ। ਮਹਾਰਾਜ ਜੀ ਕਹਿੰਦੇ ਉਹ ਕੈਸੀ ਆਸ਼ਕੀ ਹੈ, ਕੈਸਾ ਪਿਆਰ ਹੈ ਜਿਹੜਾ ਕਿ ਦੋਗਲਾਪਨ ਹੋਵੇ ਵਿੱਚ ਪਿਆਰ ਦੇ।
ਤੇ ਸਾਧ ਸੰਗਤ ਜੀ, ਇਹ ਸਮੇਂ ਕਲਯੁਗ ਦੇ ਵਿੱਚ ਦੋਗਲਾਪਨ ਬਹੁਤ ਜ਼ਿਆਦਾ ਆ ਚੁੱਕਾ ਹੈ। ਹਰ ਕੋਈ ਆਪਣੇ ਮਤਲਬ ਦੀ ਆਸ਼ਕੀ ਕਰਦਾ, ਪਿਆਰ ਕਰਦਾ ਹੈ। ਇਹ ਮਹਾਰਾਜ ਜੀ ਕਹਿੰਦੇ ਉਹ ਪਿਆਰ ਦਾ ਕੋਈ ਲਾਭ ਨਹੀਂ ਹੈ। ਏਕ ਨਹੀਂ ਆਸ ਕੀ ਦੂਜੇ ਲੱਗੇ ਜਾਏ। ਇੱਕ ਪਾਸੇ ਤੇ ਮਨੁੱਖ ਕਹਿੰਦਾ ਕਿ ਮੈਂ ਬਹੁਤ ਪਿਆਰ ਕਰਦਾ ਵਾਂ ਇਸ ਜੀ ਦੇ ਨਾਲ, ਮੇਰਾ ਬਹੁਤ ਆਸ਼ਕੀ ਹੈ, ਪ੍ਰੇਮ ਹੈ, ਤੇ ਦੂਜੇ ਪਾਸੇ ਦੁੱਖ ਦੀ ਘੜੀ ਉਹਨੂੰ ਛੱਡ ਕੇ ਭੱਜ ਜਾਣਾ, ਉਹਨੂੰ ਵਿਸਾਰ ਦੇਣਾ, ਆਪਣਾ ਮਤਲਬ ਕੱਢ ਕੇ ਉਹਨੂੰ ਲੱਤ ਮਾਰ ਦੇਣੀ, ਪਿੱਛੇ ਕਰ ਦੇਣਾ, ਭੁੱਲ ਜਾਣਾ। ਮਹਾਰਾਜ ਜੀ ਕਹਿੰਦੇ ਪਿਆਰ ਨਹੀਂ ਹੈ, ਮੋਹ ਹੈ। ਤੇ ਜਿਹਦੀ ਸੱਚੀ ਆਸ਼ਕੀ ਹੁੰਦੀ ਹੈ ਉਹ ਮਰਨ ਤੱਕ ਨਿਭਾਉਂਦਾ, ਉਹ ਛੱਡਦਾ ਨਹੀਂ ਹੈ। ਸੱਚਾ ਮੋਹ, ਸੱਚਾ ਪਿਆਰ ਹੁੰਦਾ ਤੇ ਦੁਨਿਆਵੀ ਮੋਹ ਹੁੰਦਾ ਹੈ। ਇਹ ਉਹ ਸੱਚੇ ਨਾਲ ਜਿਨ੍ਹਾਂ ਦੀ ਸੱਚੀ ਆਸ਼ਕੀ ਪੈ ਜਾਂਦੀ, ਗੁਰੂ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿੰਦੇ ਉਹ ਫਿਰ ਛੱਡਦੇ ਥੋੜ੍ਹਾ ਨਹੀਂ। ਉਹ ਬਾਬਲ ਦੀ ਪਤੀ ਪਰਮੇਸ਼ਰ ਦੀ ਬਾਂਹ ਛੱਡ ਕੇ ਦੌੜਦੇ ਨਹੀਂ। ਨਹੀਂ ਤਾਂ ਇੱਥੇ ਸੰਸਾਰ ਵਿੱਚ ਜਿਹੜੀ ਝੂਠੀ ਪ੍ਰੀਤ ਹੈ, ਦੋਸਤੀ ਹੈ, ਉਹ ਤਾਂ ਲੋਕ ਵਿਸਾਰ ਦਿੰਦੇ ਹਨ। ਐਵੇਂ ਬਾਹਰ ਪੱਖੋਂ ਹੀ ਆਪਾਂ ਕਹਿੰਦੇ ਹਾਂ ਕਿ ਸੱਚਾ ਪ੍ਰੇਮ ਹੈ, ਆਸ਼ਕੀ ਹੈ, ਤੇ ਦੇਖੀਦਾ ਕਿ ਲੋਕ ਛੱਡ ਛੱਡ ਕੇ ਭੱਜਦੇ ਹਨ। ਆਪਣਾ ਮਤਲਬ ਪੂਰਾ ਹੋਇਆ ਤੇ ਉਹ ਜਾਂਦੇ ਹਨ ਛੱਡ ਕੇ। ਤੇ ਮਹਾਰਾਜ ਜੀ ਕਹਿੰਦੇ ਉਹ ਸੱਚੀ ਆਸ਼ਕੀ ਨਹੀਂ ਹੈ ਭਾਈ, ਸੱਚਾ ਪਿਆਰ ਨਹੀਂ ਹੈ ਜਿਹੜਾ ਛੱਡ ਕੇ ਦੌੜ ਜਾਣਾ। ਤੇ ਜਿਹੜੀ ਭਾਈ ਲਹਿਣਾ ਜੀ ਨੇ ਆਸ਼ਕੀ ਕੀਤੀ, ਪਿਆਰ ਕੀਤਾ, ਉਹ ਕੋਈ ਝੂਠਾ ਨਹੀਂ ਸੀ, ਮਤਲਬੀ ਪਿਆਰ ਨਹੀਂ ਸੀ। ਭਾਵੇਂ ਕਿ ਪਹਿਲੋਂ ਦੇਵੀ ਦੇ ਪਾਸ਼ਕ ਸਨ, ਕਿਉਂਕਿ ਪਿਤਾ ਮਾਂ ਪਿਓ ਦਾ, ਮਾਂ ਪਿਓ ਦੀ ਜਿਹੜੀ ਪਰਵਰਿਸ਼ ਸੀ ਉਹਦੇ ਵਿੱਚ ਦੇਵੀ ਦੀ ਪਾਸ਼ਕ ਸਨ ਉਹ, ਕਿਉਂਕਿ ਪਿਤਾ ਜਿਹੜੇ ਸਨ ਉਹ ਦੇਵੀ ਦੇ ਪਾਸ਼ਕ ਸਨ। ਇਸ ਕਰਕੇ ਘਰ ਦੇ ਵਿੱਚ ਜਿਵੇਂ ਦਾ ਮਾਹੌਲ ਹੋਵੇ ਉਸੇ ਤਰ੍ਹਾਂ ਹੀ ਬੱਚਿਆਂ ਦੀ ਸਿੱਖਿਆ ਹੁੰਦੀ ਹੈ। ਇਹ ਪਿਤਾ ਜਿਹੜੇ ਸੀ ਇਹ ਦੇਵੀ ਦੇ ਭਗਤ ਸਨ। ਪਿੰਡ ਦੇ ਵਿੱਚੋਂ ਦੇਵੀ ਦੀ ਯਾਤਰਾ ਲੈ ਕੇ ਜਾਇਆ ਕਰਦੇ ਸੀ, ਦੇਵੀ ਦੇ ਦਰਸ਼ਨਾਂ ਨੂੰ ਜਾਂਦੇ ਸੀ। ਭਾਵੇਂ ਦੇਵੀ ਦੇ ਪਾਸ਼ਕ ਸਨ ਪਰ ਭਗਤ ਸਨ ਪੱਕੇ। ਤੇ ਭਗਤ ਜਿਹੜੇ ਸੀ ਉਹਨਾਂ ਦੇ ਮੋਹਰੀ ਸਨ ਇਹਨਾਂ ਦੇ ਪਿਤਾ ਜੀ। ਜਿਹਨੇ ਭਗਤ ਦੇਵੀ ਦੇ ਜਾਂਦੇ ਸੀ ਮੰਨਣ ਵਾਲੇ ਲੋਕ, ਉਹਨਾਂ ਨੂੰ ਭਗਤ ਕਿਹਾ ਜਾਂਦਾ ਜਿਹੜੇ ਮੰਨਦੇ ਆ। ਤੇ ਉਹ ਜਦੋਂ ਇਕੱਠੀ ਯਾਤਰਾ ਤੁਰਦੀ ਸੀ ਤੇ ਉਸ ਵੇਲੇ ਨਾਲ ਮੋਹਰੀ ਬਣਦੇ ਸੀ। ਇਹ ਮੋਹਰੀ ਸਨ ਸਾਰੇ ਜਥੇ ਦੇ, ਕਿਉਂਕਿ ਪੁਰਾਤਨ ਸਮਿਆਂ ਵਿੱਚ ਪਿਆਰਿਓ ਪਿੰਡਾਂ ਚੋਂ ਜਦੋਂ ਯਾਤਰਾ ਤੁਰਦੀ ਹੁੰਦੀ ਸੀ ਕਿਸੇ ਦੂਰ ਤੀਰਥ ਦੀ, ਤੇ ਲੋਕ ਤੁਰ ਕੇ ਜਾਇਆ ਕਰਦੇ ਸੀ, ਕੋਈ ਸਾਧਨ ਨਹੀਂ ਸੀ ਸਾਡੇ ਕੋਲ।
ਤੇ ਉਦੋਂ ਇਕੱਲਾ ਮਨੁੱਖ ਯਾਤਰਾ ਨਹੀਂ ਸੀ ਕਰਦਾ, ਨਾ ਕੋਈ ਬੀਬੀ ਇਕੱਲੀ ਜਾ ਸਕਦੀ ਸੀ, ਨਾ ਕੋਈ ਵੀਰ। ਜੰਗਲੀ ਰਸਤੇ, ਕੱਚੇ ਰਸਤੇ ਹੁੰਦੇ ਸੀ ਖਤਰਨਾਕ। ਤੇ ਉਦੋਂ ਇਕੱਠੇ ਹੀ ਪਿੰਡ ਦੇ ਵਿੱਚ ਮੋਹਰੀ ਬੰਦੇ ਜਿਹੜੇ ਇੱਕ ਜਥਾ ਬਣਾਇਆ ਹੋ ਜਾਂਦਾ ਸੀ, ਉਹਦੇ ਵਿੱਚ ਸਿਆਣਾ ਬੰਦਾ ਮੋਹਰੀ ਬਣਾਇਆ ਹੁੰਦਾ ਸੀ। ਉਹ ਸਾਰੇ ਜਥੇ ਦੀ ਦੇਖ ਭਾਲ ਕਰਦਾ ਸੀ। ਉਹਦੇ ਅੰਡਰ ਦੇ ਵਿੱਚ ਸਾਰੇ ਜਿੰਨਾ ਜਥਾ ਜਾਂਦਾ ਸੀ, ਜਿੰਨੇ ਮੈਂਬਰ ਉਹਦੇ ਅੰਡਰ ਦੇ ਵਿੱਚ ਚੱਲਦੇ ਸੀ। ਰਸਤੇ ਵਿੱਚ ਕਿਤੇ ਔਖੀ ਘੜੀ ਆਉਂਦੀ, ਦੁੱਖ ਸੁੱਖ ਬਣਦਾ ਤੇ ਉਹ ਸਾਰੇ ਮਿਲ ਕੇ ਚੱਲਦੇ ਸੀ, ਤਾਂ ਯਾਤਰਾ ਹੁੰਦੀ ਸੀ। ਕਈ ਕਈ ਦਿਨ ਰਸਤੇ 'ਚ ਲੱਗਦੇ ਸੀ। ਇਹ ਸਾਜੋ ਸਮਾਨ ਖੱਚਰਾਂ ਤੇ ਨਾਲ ਲਿਜਾਂਦੇ ਸੀ। ਰਸਤੇ ਜਿੱਥੇ ਰਾਤ ਪੈਣੀ ਉੱਥੇ ਲੰਗਰ ਪਾਣੀ ਤਿਆਰ ਕਰਕੇ ਛਕਣਾ ਪੈਂਦਾ ਸੀ। ਇਸ ਕਰਕੇ ਵੱਡਾ ਪ੍ਰਬੰਧ ਕਰਕੇ ਤੁਰਦੇ ਸੀ ਲੋਕ। ਇਸੇ ਤਰ੍ਹਾਂ ਹੀ ਭਾਈ ਲਹਿਣਾ ਜੀ ਦੇ ਪਿਤਾ ਜੀ ਪਾਠਕ ਸਨ, ਦੇਵੀ ਤੋਂ ਵੀ ਜਾਇਆ ਕਰਦੇ ਸੀ। ਭਾਈ ਲਹਿਣਾ ਜੀ ਛੋਟੇ ਜੇ ਜਦੋਂ ਪਿਤਾ ਜੀ ਦੇ ਨਾਲ ਉਹ ਵੀ ਜਾਣ ਲੱਗ ਪਏ ਬਚਪਨ ਤੋਂ ਹੀ। ਤੇ ਸਹਿਜੇ ਸਹਿਜੇ ਪਿਤਾ ਜੀ ਜਦੋਂ ਦੇਹਾਂਤ ਹੋਇਆ, ਉਸ ਤੋਂ ਬਾਅਦ ਭਾਈ ਲਹਿਣਾ ਜੀ ਨੂੰ ਇਹ ਸੇਵਾ ਸੌਂਪਤੀ, ਕਿਉਂਕਿ ਪਿੰਡ ਦੇ ਵਿੱਚ ਕਿਉਂਕਿ ਸਿਆਣੇ ਬੰਦਿਆਂ ਨੇ, ਆਦਮੀਆਂ ਨੇ ਕਿਹਾ ਕਿ ਇਹਨਾਂ ਦੇ ਪਿਤਾ ਜੀ ਮੋਹਰੀ ਸਨ, ਹੁਣ ਇਹ ਸੇਵਾ ਕਰਦੇ ਨੇ, ਨਾਲ ਜਾਂਦੇ ਹਨ, ਇਹਨਾਂ ਨੂੰ ਮੋਹਰੀ ਬਣਾਇਆ ਜਾਵੇ। ਸੂਝਵਾਨ ਹਨ, ਪਿਆਰ ਕਰਨ ਵਾਲੇ ਸਨ, ਸ਼ੁਰੂ ਤੋਂ ਹੀ ਗੁਰੂ ਦੇ ਭਾਲ ਦੇ ਵਿੱਚ ਸਨ ਭਾਈ ਜੀ। ਇੱਕ ਗੁਰਸਿੱਖ ਤੋਂ ਗੁਰੂ ਮਹਾਰਾਜ ਦਾ ਸਿੰਘ ਬਾਣੀ ਪੜ੍ਹਦਾ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੀ, ਤੇ ਉਹ ਬਾਣੀ ਇਹਦੇ ਕੰਨਾਂ ਵਿੱਚ ਪਈ, ਸ਼ਬਦ ਸੁਣੇ। ਦੁਕਾਨਦਾਰੀ ਸੀ, ਵਪਾਰ ਸੀ, ਤੇ ਜਦੋਂ ਬਾਣੀ ਸੁਣੀ, ਬਣੀ ਬਾਣੀ ਮਿੱਠੀ ਲੱਗੀ ਇਹਨਾਂ ਨੂੰ, ਕੰਨਾਂ 'ਚ ਆਵਾਜ਼ ਮਿੱਠੀ ਪਈ। ਤੇ ਪਿਆਰਿਓ, ਧੁਨ ਸੁਣ ਕੇ ਬਾਣੀ ਦਾ ਰਸ ਕੰਨਾਂ 'ਚ ਜਦੋਂ ਆਇਆ, ਇਹਨਾਂ ਤੁਰਿਆ ਨਹੀਂ ਗਿਆ। ਉਹ ਸਿੰਘ ਨੂੰ ਪੁੱਛਦੇ ਹਨ, ਭਾਈ ਲਹਿਣਾ ਜੀ ਕਹਿੰਦੇ, ਭਾਈ ਇਹ ਬਾਣੀ ਕਿਹਦੀ ਬਾਣੀ ਹੈ, ਕਿਹਦੇ ਸ਼ਬਦ ਹਨ, ਕਿਹਦੇ ਗੀਤ ਗਾਉਂਦੇ ਹੋ ਤੁਸੀਂ? ਬੜੀ ਮਿੱਠੀ ਧੁਨ ਹੈ, ਬੜਾ ਆਨੰਦ ਹੁੰਦਾ ਹੈ। ਤੇ ਉਸ ਵੇਲੇ ਉਹ ਸਿੱਖ ਨੇ ਜਵਾਬ ਦਿੱਤਾ ਕਿ ਗੁਰੂ ਨਾਨਕ ਮਹਾਰਾਜ ਜੀ ਕਰਤਾਰਪੁਰ ਦੇ ਵਿੱਚ ਰਹਿੰਦੇ ਹਨ, ਉਹ ਦੁਨੀਆ ਨੂੰ, ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ, ਮੈਂ ਉਹਨਾਂ ਦਾ ਸਿੱਖ ਹਾਂ, ਉਹਨਾਂ ਦੇ ਦਿੱਤੇ ਹੋਏ ਬਚਨ ਹਨ, ਬਾਣੀ ਹੈ, ਉਹ ਅਸੀਂ ਪੜ੍ਹਦੇ ਹਾਂ। ਤੇ ਭਾਈ ਲਹਿਣਾ ਜੀ ਦੇ ਮਨ ਵਿੱਚ ਉਦਣ ਹੀ ਲਗਨ ਲੱਗ ਗਈ, ਪਿਆਰ ਜਾਗ ਪਿਆ, ਆਸ਼ਕੀ ਜਾਗ ਪਈ, ਪ੍ਰੇਮ ਜਾਗ ਪਿਆ। ਤੇ ਕਹਿੰਦੇ ਜਦੋਂ ਅਸੀਂ ਵੀ ਉੱਥੋਂ ਲੰਘ ਕੇ ਜਾਂਦੇ ਹਾਂ, ਜਦੋਂ ਦੇਵੀ ਦੀ ਯਾਤਰਾ ਤੇ ਜੱਥਾ ਜਾਂਦਾ ਤੇ ਕਰਤਾਰਪੁਰ ਨਦੀ ਦਾ ਨਦੀ ਪਾਰ ਕਰਕੇ ਲੰਘ ਕੇ ਜਾਇਆ ਕਰਦੇ ਹਾਂ, ਜਦੋਂ ਅਸੀਂ ਵੀ ਜਾਵਾਂਗੇ ਅਸੀਂ ਦਰਸ਼ਨ ਕਰਾਂਗੇ।
ਮੈਂ ਵੀ ਚਾਹੁੰਦਾ ਕਿ ਮਹਾਰਾਜ ਦੇ ਦਰਸ਼ਨ ਕੀਤੇ ਜਾਣ, ਉਹਨਾਂ ਨੂੰ ਗੁਰੂ ਧਾਰਨ ਕੀਤਾ ਜਾਵੇ। ਤੇ ਮਨ ਦੇ ਵਿੱਚ ਤਾਂਘ ਜਾਗ ਪਈ, ਉਛਲ ਜਾਗ ਪਈ, ਪ੍ਰੇਮ ਜਿਹਨੂੰ ਮਹਾਰਾਜ ਜੀ ਆਸ਼ਕੀ ਦੱਸਦੇ ਹਨ, ਕਹਿੰਦੇ ਉਹ ਮਨ ਵਿੱਚ ਪੈਦਾ ਹੋ ਗਈ ਸੱਚੀ ਆਸ਼ਕੀ। ਰੋਜ਼ ਬਾਣੀ ਸੁਣਦਿਆਂ ਨੂੰ ਸਿੱਖ ਤੋਂ ਤੇ ਦਿਨਾਂ ਪ੍ਰਤੀ ਉਹ ਪ੍ਰੇਮ ਵਧੀ ਜਾਂਦਾ ਮਨ 'ਚ। ਤੇ ਹੁਣ ਸਮਾਂ ਬਣਿਆ ਜਦੋਂ ਪਿੰਡ ਤੋਂ ਵੱਡਾ ਜਥਾ ਦੇਵੀ ਦੇ ਚਾਲੇ ਲਈ ਤੁਰਿਆ। ਤੇ ਸੰਗਤ ਜੀ, ਉਹ ਭਾਈ ਲਹਿਣਾ ਜੀ ਮੋਹਰੀ ਸਨ ਜਥੇ ਦੇ ਨਾਲ। ਜਦੋਂ ਕਰਤਾਰਪੁਰ ਦੇ ਕੋਲ ਪਹੁੰਚੇ, ਨਦੀ ਪਾਰ ਕੀਤੀ ਤੇ ਮਹਾਰਾਜ ਜੀ ਦਾ ਪਿੰਡ ਦੇਖ ਕੇ ਚੇਤਾ ਆ ਗਿਆ, ਮੈਂ ਸਤਿਗੁਰਾਂ ਨੂੰ ਚੇਤੇ ਆ ਗਿਆ। ਤੇ ਭਾਈ ਲਹਿਣਾ ਜੀ ਤੋਂ ਅੱਗੇ ਤੁਰਿਆ ਹੀ ਨਹੀਂ ਜਾਂਦਾ, ਕਿਉਂਕਿ ਪ੍ਰੇਮ ਇੱਧਰ ਪੈ ਚੁੱਕਾ ਸੀ ਭਾਈ ਸਾਹਿਬ ਦਾ। ਤੇ ਹੁਣ ਮਨ ਦੇ ਵਿੱਚ ਖਿਆਲ ਹੁੰਦਾ ਕਿ ਕਰਤਾਰਪੁਰ ਸਾਹਿਬ ਆ ਗਿਆ, ਗੁਰੂ ਨਾਨਕ ਮਹਾਰਾਜ ਜੀ ਉਹ ਸਿੰਘ ਕਹਿੰਦੇ ਸੀ, ਸਿੱਖ ਕਹਿੰਦਾ ਸੀ ਇੱਥੇ ਰਹਿੰਦਿਆਂ ਨੂੰ, ਤੇ ਹੁਣ ਅੱਗੇ ਜਾਣ ਤੋਂ ਪਹਿਲਾਂ ਮਹਾਰਾਜ ਦੇ ਦਰਸ਼ਨ ਕੀਤੇ ਜਾਣ। ਸਤਿਗੁਰਾਂ ਦੇ ਦਰਸ਼ਨਾਂ ਤੋਂ ਬਿਨਾਂ ਮੇਰੇ ਤੋਂ ਅੱਗੇ ਨਹੀਂ ਤੁਰਿਆ ਜਾਏਗਾ। ਇਸ ਕਰਕੇ ਨਾਲ ਦੇ ਸੰਗੀਆਂ ਨੂੰ ਜ਼ਿੰਮੇਵਾਰੀ ਸੰਭਾਈ, ਕਿਉਂਕਿ ਨਾਲ ਹੋਰ ਵੀ ਸਿੰਘ ਹੁੰਦੇ ਸੀ ਜ਼ਿੰਮੇਵਾਰ, ਜਿਹੜੇ ਕਿ ਜਥੇ ਦੇ ਵਿੱਚ ਹੁੰਦੇ ਸੀ। ਇੱਕ ਸਿੱਖ ਨਹੀਂ ਸੀ ਹੁੰਦਾ, ਕਈ ਆਦਮੀਆਂ ਦਾ ਜੱਥਾ ਹੁੰਦਾ ਸੀ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ। ਭਾਈ ਲਹਿਣਾ ਜੀ ਕਹਿੰਦਾ, ਭਾਈ ਤੁਸੀਂ ਹੁਣ ਅੱਗੇ ਤੁਰੋ, ਕਿਉਂਕਿ ਪਹਾੜੀ ਰਸਤਾ ਹੈ, ਕਠਿਨ ਰਸਤਾ ਹੈ, ਤੇ ਅਸੀਂ ਤੁਹਾਡੇ ਮਗਰ ਮਗਰ ਆਏ। ਮੈਂ ਸਤਿਗੁਰਾਂ ਦੇ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਰਹਿੰਦੇ ਹਨ, ਅਸੀਂ ਉਹਨਾਂ ਦੇ ਦਰਸ਼ਨ ਕਰਕੇ ਆਵਾਂਗੇ, ਤੁਸੀਂ ਚੱਲੋ, ਅਸੀਂ ਤੁਹਾਡੇ ਨਾਲ ਨਾਲ ਪਿੱਛੇ ਆ ਜਾਣਾ। ਉਹ ਜਥੇ ਨੂੰ ਭਾਈ ਸਾਹਿਬ ਨੇ ਅੱਗੇ ਤੋਰਤਾ ਭਾਈ ਲਹਿਣਾ ਜੀ ਨੇ, ਤੇ ਆਪ ਕਰਤਾਰਪੁਰ ਜਾ ਕੇ ਖੱਚਰ ਤੇ ਸਵਾਰ ਹਨ ਤੇ ਮਹਾਰਾਜ ਨੂੰ ਲੱਭਦੇ ਫਿਰਦੇ ਹਨ ਪਿੰਡ ਦੇ। ਮਨ ਦੇ ਵਿੱਚ ਬੜਾ ਚਾਅ ਹੈ, ਬੜਾ ਪ੍ਰੇਮ ਹੈ ਕਿ ਸਤਿਗੁਰ ਦੇ ਦਰਸ਼ਨ ਫਟਾਫਟ ਹੋ ਜਾਣ ਤੇ ਮਹਾਰਾਜ ਜੀ ਤੇ ਉਪਦੇਸ਼ ਬਚਨ ਸੁਣਾ। ਤੇ ਮਹਾਰਾਜ ਜੀ ਦੇਖੋ, ਗੁਰੂ ਨਾਨਕ ਮਹਾਰਾਜ ਜੀ ਵੀ ਅੱਗੇ ਆ ਰਹੇ ਹਨ ਸਾਹਮਣੇ। ਇਹ ਭਾਈ ਲਹਿਣਾ ਜੀ ਮਹਾਰਾਜ ਤੋਂ ਹੀ ਪੁੱਛਦੇ ਹਨ, ਕਹਿੰਦੇ ਵੀਰ ਜੀ, ਗੁਰੂ ਨਾਨਕ ਮਹਾਰਾਜ ਜੀ ਦੀ ਧਰਮਸ਼ਾਲਾ ਇੱਥੇ ਹੈ ਪਿੰਡ 'ਚੋਂ, ਕਿੱਥੇ ਹੈ? ਜਦੋਂ ਪ੍ਰੇਮ ਦੇ ਨਾਲ ਗੁਰੂ ਨਾਨਕ ਮਹਾਰਾਜ ਜੀ ਨੂੰ ਪੁੱਛਦੇ ਹਨ ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਪੁਰਖਾ ਉਹ ਸਾਹਮਣੇ ਹੀ ਧਰਮਸ਼ਾਲਾ ਆ, ਮੈਂ ਤੈਨੂੰ ਲੈ ਚੱਲਦਾ। ਸਤਿਗੁਰੂ ਜੀ ਦੇਖੋ ਥੱਲੇ ਹਨ ਤੇ ਭਾਈ ਲਹਿਣਾ ਜੀ ਖੱਚਰ ਤੇ ਸਵਾਰ ਹਨ ਘੋੜੀ ਤੇ, ਤੇ ਗੁਲਾਮਾਂ ਫੜ ਲਈਆਂ। ਗੁਰੂ ਨਾਨਕ ਮਹਾਰਾਜ ਜੀ ਅੱਗੇ ਅੱਗੇ ਤੁਰੇ ਜਾਂਦੇ ਨੇ, ਕਹਿੰਦੇ ਪੁਰਖਾ ਕੋਈ ਨਹੀਂ, ਤੂੰ ਉੱਪਰ ਸਵਾਰ ਰਹਿ, ਮੈਂ ਤੈਨੂੰ ਲੈ ਕੇ ਚੱਲਦਾ ਹਾਂ। ਜਦੋਂ ਧਰਮਸ਼ਾਲਾ ਤੋਂ ਬਾਹਰ ਪਹੁੰਚੇ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਆਹ ਸਾਹਮਣੇ ਦਰਵਾਜ਼ਾ ਬੰਦ ਹੈ, ਤੂੰ ਐਂ ਕਰ, ਇਸ ਘੋੜੇ ਨੂੰ, ਇਸ ਖੱਚਰ ਨੂੰ ਇੱਥੇ ਬੰਨ੍ਹ ਦੇ ਤੇ ਬੰਨ੍ਹ ਕੇ ਆ ਸਾਹਮਣੇ ਛੋਟੀ ਜਿਹੀ ਛੱਪੜੀ ਹੈ, ਤਲਾਬ ਹੈ ਬਣਾਇਆ ਹੋਇਆ ਮਹਾਰਾਜ ਦਾ, ਇੱਥੇ ਤੂੰ ਸੁੱਚ ਇਸ਼ਨਾਨ ਕਰ, ਕਿਉਂਕਿ ਧੂੜ ਮਿੱਟੀ ਪਈ ਹੁੰਦੀ ਸੀ ਹੱਥਾਂ ਪੈਰਾਂ ਤੇ। ਤੇ ਕਹਿੰਦੇ ਤੁਸੀਂ ਹੱਥ ਮੂੰਹ ਧੋ ਲਓ, ਸੁੱਚ ਇਸ਼ਨਾਨ ਕਰ ਲਓ, ਫਿਰ ਦਰਵਾਜ਼ਾ ਖੁਲਵਾਨਾ, ਮੈਂ ਜਾ ਕੇ ਅੰਦਰ ਆ ਜਾਣਾ। ਤੇ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਪਿੱਛੇ ਤੋਂ ਗਏ, ਜਾ ਕੇ ਦਰਵਾਜ਼ਾ ਖੋਲ੍ਹਿਆ ਤੇ ਜਿਸ ਵੇਲੇ ਦਰਵਾਜ਼ੇ ਦੇ ਸਾਹਮਣੇ ਤੱਕਿਆ, ਉਹੀ ਚਿਹਰਾ ਮਹਾਰਾਜ ਦਾ, ਗੁਰੂ ਨਾਨਕ ਪਾਤਸ਼ਾਹ ਦਾ। ਤੇ ਭਾਈ ਲਹਿਣਾ ਜੀ ਹੱਕੇ ਬੱਕੇ ਰਹਿ ਗਏ, ਹੈਰਾਨ ਹੋ ਗਏ ਭਾਈ ਸਾਹਿਬ ਤੇ ਫਟਾਫਟ ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਏ ਭਾਈ ਲਹਿਣਾ ਜੀ। ਕਹਿੰਦੇ ਮਹਾਰਾਜ ਤੁਸੀਂ ਗੁਰੂ ਨਾਨਕ ਹੋ? ਪਾਤਸ਼ਾਹ ਜੀ ਹੱਸ ਪਏ, ਕਹਿੰਦੇ ਪੁਰਖਾ ਠੀਕ ਹੈ, ਹਾਂ। ਤੇ ਕਹਿੰਦੇ ਮਹਾਰਾਜ ਤੁਸੀਂ ਦੱਸਿਆ ਨਹੀਂ, ਮੈਂ ਘੋੜੇ ਤੇ ਸਵਾਰ ਸੀ, ਖੱਚਰ ਤੇ, ਤੁਸੀਂ ਮੇਰੇ ਅੱਗੇ ਅੱਗੇ ਤੁਰ ਕੇ ਆਏ, ਮੇਰੇ ਤੋਂ ਬਹੁਤ ਗੁਨਾਹ ਹੋ ਗਿਆ, ਗਲਤੀ ਹੋ ਗਈ, ਮੈਨੂੰ ਪਤਾ ਨਹੀਂ ਸੀ ਕਿ ਤੁਸੀਂ ਸਤਿਗੁਰੂ ਜੀ ਹੋ, ਤੁਸੀਂ ਗੁਰੂ ਨਾਨਕ ਹੋ, ਕਿਉਂਕਿ ਮੈਂ ਪਹਿਲੋਂ ਤੁਹਾਨੂੰ ਦੇਖਿਆ ਨਹੀਂ ਸੀ, ਤੱਕਿਆ ਨਹੀਂ ਸੀ, ਇਸ ਕਰਕੇ ਭੁਲੇਖਾ ਪੈ ਗਿਆ। ਤੇ ਪਾਤਸ਼ਾਹ ਜੀ ਦੇਖੋ ਹੱਸਦੇ ਹਨ, ਕਹਿੰਦੇ ਪੁਰਖਾ ਜਿਹੜਾ ਪ੍ਰੇਮ ਦੇ ਨਾਲ ਆਉਂਦਾ ਹੈ ਨਾ, ਜਿਹੜਾ ਮਨ ਦੀ ਆਸ਼ਕੀ ਲੈ ਕੇ ਆਉਂਦਾ, ਪਿਆਰ ਨਾਲ ਆਉਂਦਾ ਤੇ ਅੱਗੋਂ ਲੈਣ ਵਾਸਤੇ ਜਾਈਦਾ, ਸਤਿਕਾਰ ਕਰੀਦਾ, ਸੇ ਸੰਗਤਾਂ ਦਾ, ਸੇ ਗੁਰਸਿੱਖਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਤੇ ਭਾਈ ਲਹਿਣਾ ਜੀ ਤੋਂ ਰਿਹਾ ਨਹੀਂ ਗਿਆ, ਪ੍ਰੇਮ ਇੰਨਾ ਵਧਿਆ ਤਾਂਘ ਚਰਨਾਂ ਤੇ ਢਹਿ ਪਏ। ਤੇ ਭਾਈ ਸਾਹਿਬ ਜੀ ਮਾਫੀ ਮੰਗਦੇ ਹਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ, ਮਹਾਰਾਜ ਮੈਂ ਤਾਂ ਭੁੱਲਣਹਾਰ ਗੁਨਾਹੀ ਪਾਪੀ ਆਂ, ਤੁਹਾਨੂੰ ਨੰਗੇ ਪੈਰੀ ਤੁਸੀਂ ਤੇ ਮੈਂ ਜੋੜਾ ਪਾਇਆ ਹੋਇਆ ਘੋੜੇ ਤੇ ਸਵਾਰ, ਤੇ ਮੈਨੂੰ ਮਾਫੀ ਬਖਸ਼ੋ, ਮੇਰੀ ਭੁੱਲ ਦੀ ਮੈਨੂੰ ਮਾਫੀ ਬਖਸ਼ ਦਿਓ, ਮੇਰੇ ਤੋਂ ਇਹ ਵੱਡਾ ਗੁਨਾਹ ਹੋਇਆ। ਤੇ ਉਸ ਵੇਲੇ ਪਿਆਰਿਓ ਮਹਾਰਾਜ ਜੀ ਨੇ ਕੋਲ ਬਿਠਾਇਆ, ਪ੍ਰੇਮ ਕੀਤਾ। ਭਾਈ ਲਹਿਣਾ ਜੀ ਨੂੰ ਪੁੱਛਦੇ ਹਨ, ਪੁਰਖਾ ਤੇਰਾ ਨਾਮ ਕੀ ਹੈ ਤੇ ਕਿੱਥੇ ਕਿਹੜੇ ਪਿੰਡ ਤੋਂ ਤੂੰ ਆਇਆ? ਮਹਾਰਾਜ ਜੀ ਨੂੰ ਸਾਰੀ ਵਿਥਿਆ ਸੁਣਾਈ ਭਾਈ ਲਹਿਣਾ ਜੀ ਨੇ। ਤੇ ਸਤਿਗੁਰੂ ਜੀ ਕਹਿੰਦੇ ਪੁਰਖਾ ਤੇਰਾ ਨਾਮ? ਤੇ ਭਾਈ ਲਹਿਣਾ ਜੀ ਜਦੋਂ ਦੱਸਿਆ ਕਿ ਮੇਰਾ ਨਾਮ ਪਿਤਾ ਜੀ ਨੇ ਮਾਤਾ ਜੀ ਨੇ ਲਹਿਣਾ ਰੱਖਿਆ, ਮੈਂ ਲਹਿਣਾ ਜੀ ਹਾਂ। ਪਾਤਸ਼ਾਹ ਜੀ ਹੱਸ ਪਏ, ਕਹਿੰਦੇ ਇਸ ਕਰਕੇ ਹੀ ਤੂੰ ਲੈਣਾ ਅਸੀਂ ਦੇਣਾ, ਸਮਾਂ ਆਉਣ ਤੇ ਪੁਰਖਾ ਤੈਨੂੰ ਪ੍ਰਾਪਤੀ ਹੋਵੇਗੀ, ਜੋ ਕੁਛ ਤੈਨੂੰ ਲੈਣਾ ਤੈਨੂੰ ਮਿਲ ਜਾਵੇਗਾ। ਇਹ ਬਚਨ ਮਹਾਰਾਜ ਜੀ ਦੇ ਉਸ ਦਿਨ ਤੋਂ ਹੀ ਹੋ ਗਏ ਕਿ ਸਮਾਂ ਆਉਣ ਤੇ, ਕਹਿਣ ਤੋਂ ਭਾਵ ਸੀ ਗੁਰਤਾ ਗੱਦੀ ਦੇ ਵਾਰਸ ਬਣੋਗੇ। ਤੇ ਪਿਆਰੋ ਇੰਨੀ ਵੱਡੀ ਆਸ਼ਕੀ ਉਹਨਾਂ ਦੀ ਹੋਈ, ਪ੍ਰੇਮ ਹੋਇਆ। ਦੇਖੋ ਉਸ ਦਿਨ ਤੋਂ ਸਾਰਾ ਕੁਝ ਛੱਡਤਾ। ਉਹਦਾ ਜਿਹੜਾ ਘਰ ਦੇ ਵਿੱਚ ਭਾਈ ਸਾਹਿਬ ਦਾ ਮੋਹ ਸੀ, ਗੁਰੂ ਨਾਨਕ ਮਹਾਰਾਜ ਜੀ ਦੋ ਤਿੰਨ ਦਿਨ ਲੰਘ ਗਏ, ਜਥਾ ਮੱਥਾ ਟੇਕ ਕੇ ਵਾਪਸ ਆ ਗਿਆ। ਤੇ ਭਾਈ ਸਾਹਿਬ ਭੁੱਲ ਗਏ, ਇੰਨਾ ਪ੍ਰੇਮ ਮਨ ਦੇ ਵਿੱਚ ਯਾਦ ਹੀ ਭੁੱਲ ਗਿਆ ਕਿ ਅੱਗੇ ਜਾਣਾ। ਤੇ ਮਹਾਰਾਜ ਜੀ ਹੱਥ ਜੋੜ ਕੇ ਕਹਿ ਰਹੇ ਹਨ ਗੁਰੂ ਨਾਨਕ ਪਾਤਸ਼ਾਹ, ਕਹਿੰਦੇ ਬੇਟਾ ਜੀ, ਪੁਰਖਾ ਜੀ, ਤੁਸੀਂ ਘਰ ਜਾਓ, ਤੁਹਾਡੀ ਘਰ ਵਾਲੀ ਉਡੀਕਦੀ ਹੋਵੇਗੀ, ਬੱਚੇ ਉਡੀਕਦੇ ਹੋਣਗੇ, ਪਿੰਡ ਚਲੇ ਜਾਓ, ਉਹ ਕਹਿਣਗੇ ਉਡੀਕਣਗੇ ਕਿੱਥੇ ਚਲਾ ਗਿਆ, ਫਿਕਰ ਕਰਨਗੇ।
ਹੁਣ ਤੁਸੀਂ ਦਰਸ਼ਨ ਕਰ ਲਿਆ, ਬਚਨ ਬਿਲਾਸ ਹੋ ਗਏ ਹਨ, ਘਰ ਚਲੇ ਜਾਓ। ਤੇ ਬਾਬਾ ਜੀ ਗੁਰੂ ਨਾਨਕ ਮਹਾਰਾਜ ਜੀ ਦੇ ਕਹਿਣ ਤੇ ਭਾਈ ਲਹਿਣਾ ਜੀ ਪਿਆਰਿਓ ਘਰ ਤਾਂ ਗਏ। ਘਰ ਗਏ ਤੇ ਘਰ ਚਿੱਤ ਨਹੀਂ ਲੱਗਿਆ, ਘਰ ਹੁਣ ਦਿਲ ਹੀ ਨਹੀਂ ਲੱਗਦਾ। ਕੰਮ ਕਰਦੇ ਦੁਕਾਨ ਦੇ ਵਿੱਚ ਸਾਰਾ ਦਿਨ ਗੁਰੂ ਨਾਨਕ ਦੇ ਚਰਨਾਂ ਵਿੱਚ ਹੀ ਧਿਆਨ ਰਹਿੰਦਾ। ਸਾਰਾ ਦਿਨ ਕਿਸੇ ਨਾਲ ਬੋਲ ਚਾਲ ਖਤਮ ਹੋ ਗਈ, ਫਾਲਤੂ ਦੀਆਂ ਗੱਲਾਂ ਜਿਹੜੀਆਂ ਪਹਿਲੋਂ ਸੀ ਉਹ ਖਤਮ ਹੋ ਗਈਆਂ, ਬਹੁਤਾ ਬੋਲਦੇ ਨਹੀਂ ਹੁਣ ਕਿਸੇ ਨਾਲ। ਲੋਕ ਦੇਖਦੇ ਹਨ ਜਿਹੜੇ ਸੌਦਾ ਪੱਤਾ ਲੈਣ ਹੁੰਦਾ ਕੋਈ, ਤੇ ਭਾਈ ਲਹਿਣਾ ਜੀ ਨੂੰ ਕਿੰਨੀ ਵਾਰ ਬੁਲਾਉਂਦੇ ਹਨ, ਫਿਰ ਬੋਲਦੇ ਹਨ, ਫਿਰ ਜਵਾਬ ਦਿੰਦੇ ਹਨ। ਦੇਖੋ ਉਹਨਾਂ ਦੀ ਬੋਲ ਚਾਲ ਹੀ ਘਟ ਗਈ। ਚਿੱਤ ਜਿਹੜਾ ਸੀ, ਮਨ ਸੀ ਜਿਹੜਾ, ਉਹ ਚਰਨਾਂ ਵਿੱਚ ਜਾ ਟਿਕ ਗਿਆ ਗੁਰੂ ਨਾਨਕ ਪਾਤਸ਼ਾਹ ਦੇ। ਉਸ ਦਿਨ ਤੋਂ ਦੇਖੋ ਮੋਹ ਮਮਤਾ ਜਿਹੜੀ ਸੀ ਉਹ ਖਤਮ ਹੀ ਕਰਤੀ ਮਹਾਰਾਜ ਨੇ। ਫਿਰ ਦੁਬਾਰਾ ਚਲੇ ਗਏ ਪਾਤਸ਼ਾਹ ਜੀ ਦੇ ਚਰਨਾਂ ਵਿੱਚ। ਇਤਿਹਾਸਕਾਰ ਟੀਕਾਕਾਰ ਲਿਖਦੇ ਹਨ, ਸਵਾ ਮਣ ਲੂਣ ਲੈ ਕੇ ਗਏ ਸਿਰ ਤੇ ਚੁੱਕ ਕੇ। ਫਿਰ ਵੀ ਮਨ ਵਿੱਚ ਚਿੱਤ ਵਿੱਚ ਖਿਆਲ ਰਿਹਾ ਕਿ ਮੈਂ ਗੁਨਾਹ ਕੀਤਾ, ਮਹਾਰਾਜ ਜੀ ਥੱਲੇ ਤੁਰ ਕੇ ਇਹ ਮਾਂ ਘੋੜੀ ਤੇ ਚੜ੍ਹ ਕੇ ਗਿਆ, ਮੈਂ ਇਹ ਗੁਨਾਹੀ ਆ, ਮੇਰਾ ਗੁਨਾਹ ਇਸ ਕਰਕੇ ਮੈਨੂੰ ਗੁਨਾਹ ਪਛਤਾਪ ਕਰਨਾ ਚਾਹੀਦਾ। ਤੇ ਭਾਈ ਲਹਿਣਾ ਜੀ ਦੇਖੋ ਸਿਰ ਤੇ ਲੂਣ ਚੁੱਕ ਕੇ ਲੈ ਕੇ ਗਏ, ਨਮਕ ਸਿਰ ਤੇ ਰੱਖਿਆ। ਉਦੋਂ ਢੇਲਿਆਂ ਨਾਲ ਨਮਕ ਹੁੰਦਾ ਸੀ, ਤੇ ਉਹ ਨਮਕ ਦਾ ਥੈਲਾ ਸਿਰ ਤੇ, ਰਾਸ਼ਨ ਪਾਣੀ ਰਸਤ ਪਾਣੀ ਲੈ ਕੇ ਸੇਵਾ ਵਾਸਤੇ ਜਾ ਹਾਜ਼ਰ ਹੋਏ। ਇਹ ਮਹਾਰਾਜ ਜੀ ਦੇ ਚਰਨਾਂ ਵਿੱਚ ਉਹ ਤੁੱਛ ਭੇਟਾ ਕੀਤੀ ਤੇ ਸਤਿਗੁਰੂ ਜੀ ਬੜੇ ਪ੍ਰਸੰਨ ਹੋਏ। ਉਸ ਦਿਨ ਤੋਂ ਦੇਖੋ ਸੇਵਾ 'ਚ ਜੁਟੇ। ਇਹ ਪੱਕੀ ਆਸ਼ਕੀ ਦੀ ਨਿਸ਼ਾਨੀ ਹੈ। ਲੋਕ ਭੱਜ ਗਏ ਇਸ ਵੇਲੇ ਗੁਰਤਾ ਗੱਦੀ ਬਖਸ਼ੀ, ਦੁਨੀਆ ਦੌੜ ਗਈ। ਲੰਗਰ ਮਸਤਾਨਾ ਕੀਤਾ ਗੁਰੂ ਨਾਨਕ ਪਾਤਸ਼ਾਹ ਨੇ। ਤੇ ਉਸ ਵੇਲੇ ਕਸਵੱਟੀ ਲੱਗਣੀ ਸੀ, ਕਸਵੱਟੀ ਤੇ ਦੇਖਣਾ ਸੀ ਕਿ ਕਿਹੜਾ ਪੂਰੇ ਉਤਰਦਾ। ਤੇ ਭਾਈ ਲਹਿਣਾ ਜੀ ਨੂੰ ਆਵਾਜ਼ ਮਾਰੀ, ਭਾਈ ਸਾਹਿਬ ਮੁਰਦਾ ਖਾਓ। ਦੇਖੋ ਜੰਗਲ 'ਚ ਭੱਜੇ ਜਾ ਰਹੇ ਹਨ, ਗੁਰੂ ਨਾਨਕ ਮਹਾਰਾਜ ਜੀ ਦਾ ਉਹ ਰੂਪ ਅੱਜ ਪਹਿਲੇ ਦਿਨ ਤੱਕਿਆ ਭਾਈ ਲਹਿਣਾ ਜੀ ਨੇ। ਹੱਥ ਵਿੱਚ ਛਟੀ ਹੈ ਤੇ ਛਟੀ ਪਈ ਤੇ ਸੋਚਿਆ ਕਿ ਡਰ ਕੇ ਭੱਜ ਜਾਣਗੇ। ਬਾਬਾ ਬੁੱਢਾ ਜੀ ਸਾਰਾ ਕੌਤਕ ਤੱਕ ਰਹੇ ਹਨ ਤੇ ਦੋਵੇਂ ਬਾਬਾ ਬੁੱਢਾ ਜੀ ਤੇ ਭਾਈ ਲਹਿਣਾ ਜੀ ਬੱਚੇ ਸੀ, ਬਾਕੀ ਸਾਰੀ ਭੀੜ ਖਤਮ ਹੋ ਗਈ ਸੀ। ਤੇ ਜਿਸ ਵੇਲੇ ਸਾਹਮਣੇ ਮੁਰਦਾ ਪਿਆ ਤੇ ਭਾਈ ਲਹਿਣਾ ਜੀ ਦੇ ਹੱਥ ਜੁੜੇ ਹਨ। ਮਹਾਰਾਜ ਜੀ ਕਹਿੰਦੇ, ਲਹਿਣਿਆ ਆ ਸਾਹਮਣੇ ਮੁਰਦਾ ਪਿਆ, ਖਾ ਕੇ ਦਿਖਾ। ਤੇ ਦੇਖੋ ਭੱਜਿਆ ਨਹੀਂ ਭਾਈ ਲਹਿਣਾ ਜੀ। ਤੇ ਮਹਾਰਾਜ ਜੀ ਨੂੰ ਕਹਿੰਦੇ, ਸੱਤ ਬਚਨ ਪਿਤਾ ਜੀ, ਹੁਣ ਤਾਂ ਸਰੀਰ ਸਭ ਕੁਝ ਤੁਹਾਡਾ ਹੈ, ਦੱਸੋ ਕਿੱਧਰੋਂ ਹੁਕਮ ਕਰੋ, ਕਿੱਧਰੋਂ ਖਾਈਏ ਮੁਰਦਾ, ਪੈਰਾਂ ਵੱਲੋਂ ਖਾਈਏ, ਸਿਰ ਵੱਲੋਂ ਖਾਈਏ। ਚਿੱਟਾ ਕੱਪੜਾ ਪਿਆ ਉੱਪਰ, ਖੱਫਣ ਪਿਆ ਹੋਇਆ ਮੁਰਦੇ ਦੇ ਉੱਪਰ ਢਕਿਆ ਹੋਇਆ। ਉਹ ਮੁਰਦਾ ਨਹੀਂ ਸੀ ਪਿਆਰਿਓ, ਮਹਾਰਾਜ ਜੀ ਦੀ ਕਸਵੱਟੀ ਸੀ। ਇਸ ਵੇਲੇ ਦੇਖੋ ਭਾਈ ਸਾਹਿਬ ਜੀ ਨੀਵੇਂ ਮੁਰਦੇ ਵੱਲ ਤੇ ਗੁਰੂ ਨਾਨਕ ਮਹਾਰਾਜ ਜੀ ਨੇ ਭੱਜ ਕੇ ਗਲ ਦੇ ਨਾਲ ਲਾਇਆ ਤੇ ਪ੍ਰੇਮ ਕੀਤਾ। ਭਾਈ ਲਹਿਣਾ ਜੀ ਨੂੰ ਕਿਹਾ, ਲਹਿਣਿਆ ਅੱਜ ਤੋਂ ਤੇਰੇ ਮੇਰੇ ਵਿੱਚ ਕੋਈ ਭੇਦ ਨਹੀਂ ਹੈ। ਕਹਿੰਦੇ ਇੱਕ ਜੋਤ ਹੋ ਚੁੱਕੀ ਹੈ, ਸਾਡੀ ਜੋਤ ਅਸੀਂ ਤੁਹਾਡੇ 'ਚ ਟਿਕਾਣਾ ਚਾਹੁੰਦੇ ਹਾਂ ਤੇ ਆਪਣਾ ਅਸੀਂ ਹੁਣ ਸੰਸਾਰ ਤੋਂ ਇਹ ਸਰੀਰ ਛੱਡਣਾ ਚਾਹੁੰਦੇ ਹਾਂ। ਇਹ ਪਿਆਰਿਓ, ਉਸ ਦਿਨ ਤੋਂ ਮਹਾਰਾਜ ਜੀ ਨੇ ਆਪਣੀ ਜੋਤ ਭਾਈ ਲਹਿਣਾ ਵਿੱਚ ਟਿਕਾ ਕੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਪਦਵੀ ਬਖਸ਼ਤੀ ਤੇ ਦੂਜੇ ਪਾਤਸ਼ਾਹ ਜੀ ਗੁਰਤਾ ਗੱਦੀ ਦੇ ਬਿਰਾਜਮਾਨ ਹੋਏ। ਇਹ ਉਹਨਾਂ ਦੀ ਵੱਡੀ ਆਸ਼ਕੀ ਸੀ, ਕਹਿਣ ਤੋਂ ਭਾਵ ਹੈ। ਤੇ ਫਿਰ ਉਹ ਆਪ ਮਹਾਰਾਜ ਜੀ ਬਾਣੀ ਉਚਾਰਨ ਕਰਦੇ ਨੇ, ਕਹਿੰਦੇ ਆਸ਼ਕੀ ਭਾਈ ਇਸੇ ਤਰ੍ਹਾਂ ਦੀ ਪੱਕੀ ਹੋਏ, ਏਕ ਨਹੀਂ ਆਸ਼ਕੀ ਦੂਜੈ ਲੱਗੇ ਜਾਏ, ਇੱਕ ਨਾਲ ਲਾ ਕੇ ਤੇ ਫਿਰ ਦੂਜਿਆਂ ਮਗਰ ਦੌੜਨਾ। ਮਹਾਰਾਜ ਜੀ ਕਹਿੰਦੇ ਬੇਵਕੂਫੀ ਹੈ, ਕੱਚੀ ਆਸ਼ਕੀ ਹੈ। ਇਸੇ ਤਰ੍ਹਾਂ ਦੀ ਸਾਡੀ ਹੈ। ਅਸੀਂ ਬਾਹਰੋਂ ਤਾਂ ਕਹਿੰਦੇ ਹਾਂ ਕਿ ਗੁਰੂ ਨਾਨਕ ਦੇ ਸਿੱਖ ਹਾਂ ਅਸੀਂ, ਅਸੀਂ ਮਹਾਰਾਜ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘ ਹਾਂ, ਗੁਰੂ ਨਾਨਕ ਦੇ ਸਿੱਖ ਹਾਂ, ਪਰ ਸਾਡੀ ਆਸ਼ਕੀ ਥੋੜ੍ਹਾ ਪੱਕੀ ਹੈ। ਅਸੀਂ ਫਟਾਫਟ ਹੀ ਜੇ ਕੋਈ ਦੂਜਾ ਕਿਤੇ ਕੋਈ ਦੁੱਖ ਆਖੜੇ ਛੱਡ ਕੇ ਮਹਾਰਾਜ ਜੀ ਦਾ ਦਰ ਦੌੜ ਜਾਂਦੇ ਹਾਂ। ਬਾਹਰੋਂ ਅਸੀਂ ਕਹਿੰਦੇ ਹਾਂ ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਸਿੱਖ ਹੁੰਦੇ ਹਾਂ, ਅਸੀਂ ਸਿੰਘ ਹੁੰਦੇ ਹਾਂ, ਪਰ ਅੰਦਰੋਂ ਅਸੀਂ ਸਿੱਖ ਸਿੰਘ ਨਹੀਂ ਹਾਂ। ਅਸੀਂ ਨਾ ਫਟਾਫਟ ਮਹਾਰਾਜ ਜੀ ਦਾ ਲੜ ਛੱਡ ਕੇ ਦੂਜੇ ਪਾਸੇ ਭੱਜਦੇ ਹਾਂ। ਫਿਰ ਉਹ ਕਾਹਦੀ ਆਸ਼ਕੀ ਹੈ, ਕਾਹਦਾ ਪ੍ਰੇਮ ਹੈ? ਸੱਚਾ ਪ੍ਰੇਮ ਤਾਂ ਮਹਾਰਾਜ ਜੀ ਕਹਿੰਦੇ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਾਰ ਤਲੀ ਗਲੀ ਮੇਰੀ ਆਓ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਸੱਚਾ ਪ੍ਰੇਮ ਕੀਤਾ ਉਹਨਾਂ ਨੇ ਆਪਣਾ ਸੀਸ ਤਲੀ ਤੇ ਰੱਖ ਕੇ ਦਿਖਾਇਆ, ਤੇ ਉਹਨਾਂ ਨੇ ਸੀਸ ਵੀ ਜੁਦਾ ਕਰ ਲਏ ਪਰ ਪ੍ਰੇਮ ਨਹੀਂ ਛੱਡਿਆ। ਅੰਦਰੋਂ ਉਹਨਾਂ ਦੇ ਮਨ ਫਿਰ ਵੀ ਉੱਥੇ ਹੀ ਹਾਜ਼ਰ ਰਹੇ। ਤੇ ਮਹਾਰਾਜ ਜੀ ਕਹਿੰਦੇ ਉਹ ਸੱਚੀ ਆਸ਼ਕੀ ਹੁੰਦੀ ਹੈ ਜਿਸ ਕੇ ਜੀ ਪ੍ਰਾਨ ਹੈ। ਮਹਾਰਾਜ ਜੀ ਅੱਗੇ ਬਚਨ ਕਰਦੇ, ਨਾਨਕ ਆਸਕ ਕਾਂਢੀਐ ਸਦ ਹੀ ਰਹੇ ਸਮਾਏ। ਮਹਾਰਾਜ ਜੀ ਕਹਿੰਦੇ ਉਹ ਭਾਈ ਉਹ ਸੱਚੇ ਆਸ਼ਿਕ ਹਨ, ਨਾਨਕ ਆਸ਼ਿਕ ਕਾਂਢੀਐ, ਜਿਹੜੇ ਸਦਾ ਹੀ ਉਹਦੇ ਚਰਨਾਂ ਵਿੱਚ ਟਿਕੇ ਰਹਿੰਦੇ ਹਨ। ਚੰਗਾ ਚੰਗਾ ਮਨ ਕਰ ਮੰਦੇ ਮੰਨੇ, ਮੰਦੇ ਮੰਦਾ ਹੋਏ। ਮਹਾਰਾਜ ਜੀ ਕਹਿੰਦੇ ਚੰਗਾ ਚੰਗਾ ਕਹਿ ਕੇ ਕੋਈ ਚੰਗਾ ਨਹੀਂ ਬਣ ਜਾਂਦਾ। ਜੇ ਚੰਗਾ, ਮਹਾਰਾਜ ਜੀ ਕਹਿੰਦੇ ਬਹੁਤੇ ਜੀਵਾਂ ਦਾ ਐਸਾ ਹਾਲ ਹੈ, ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਜੇ ਚੰਗਾ ਹੈ ਉਹਨੂੰ ਗਿਣਤੀ ਵਿੱਚ ਲਿਆ ਦੇਣਾ ਕਿ ਮੇਰਾ ਕੀਤਾ ਹੈ। ਚੰਗਾ ਕਰਮ ਕਰਨਾ ਉਹਨੂੰ ਗਿਣਤੀ ਕਰੀ ਜਾਣੀ, ਤੇ ਮੰਦੇ ਵਾਰੀ ਗੁਰੂ ਮਹਾਰਾਜ ਦੀ ਝੋਲੀ ਵਿੱਚ ਪਾ ਦਿੰਦੇ ਆ। ਮਹਾਰਾਜ ਜੀ ਕਹਿੰਦੇ ਐਸੀ ਆਸ਼ਕੀ ਉਹ ਘਟੀਆ ਅਤੇ ਮਾੜੀ ਹੈ। ਆਸਕ ਇਹ ਨਾ ਆਖੀਐ ਜਾਂ ਲੇਖੈ ਵਰਤੇ ਸੋਏ। ਮਹਾਰਾਜ ਜੀ ਕਹਿੰਦੇ ਉਹ ਆਸ਼ਕ ਨਹੀਂ ਕਿਹਾ ਜਾ ਸਕਦਾ ਜਿਹੜਾ ਗਿਣਤੀ ਵਿੱਚ ਪੈ ਜਾਵੇ, ਗਿਣਤੀ ਮਿੰਤੀ ਕਰਦਾ ਨਾ ਜਿਹੜਾ ਲੇਖਾ ਕਰੇ। ਮਹਾਰਾਜ ਜੀ ਕਹਿੰਦੇ ਉਹ ਸੱਚਾ ਪ੍ਰੇਮੀ ਨਹੀਂ ਹੈ। ਆਸਕ ਇਹ ਨਾ ਆਖੀਏ ਜੇ ਲੇਖੈ ਵਰਤੈ ਸੋਏ। ਮਹਾਰਾਜ ਜੀ ਕਹਿੰਦੇ ਉਹ ਸੱਚਾ ਪ੍ਰੇਮੀ ਨਹੀਂ, ਉਹ ਪਿਆਰ ਨਹੀਂ ਉਹ ਸੱਚਾ ਜਿਹਦੇ ਵਿੱਚ ਗਿਣਤੀ ਮਿੰਤੀ ਹੋਏ, ਜੇ ਲੇਖੈ ਵਰਤੇ ਸੋਏ। ਮਹਾਰਾਜ ਜੀ ਕਹਿੰਦੇ ਜਿਹੜਾ ਵਾਰ-ਵਾਰ ਆਪਣੇ ਦੁੱਖ ਸੁੱਖ ਗਿਣਦਾ ਹੈ, ਗੁਰੂ ਦੇ ਅੱਗੇ ਆਣ ਕੇ ਲਾਂਭੇ ਦਿੰਦਾ ਹੈ, ਇਹ ਮਹਾਰਾਜ ਜੀ ਕਹਿੰਦੇ ਉਹ ਗਿਣਤੀਆਂ ਕਰਦਾ, ਜਿਹੜਾ ਬਾਣੀ ਪੜ੍ਹਦੇ ਉਹ ਸੱਚਾ ਪ੍ਰੇਮੀ ਥੋੜ੍ਹਾ, ਉਹ ਸੱਚਾ ਆਸ਼ਿਕ ਨਹੀਂ ਹੈ, ਉਹ ਗਿਣਤੀ ਤੋਂ ਪਰੇ ਹੁੰਦੇ ਹਨ। ਜਿਹੜੇ ਧੁਨ ਹਿਰਦੇ ਵਿੱਚੋਂ ਚੱਲਦੀ ਰਹਿੰਦੀ ਹੈ, ਸਵਾਸ ਸਵਾਸ ਸਮਾਂ ਨਹੀਂ ਦੇਖਦੇ।
ਉਹ ਜਪਦੇ ਹੀ ਰਹਿੰਦੇ ਹਨ ਪਿਆਰਿਓ, ਸੱਚੇ ਆਸ਼ਿਕ ਹਨ, ਉਹ ਰਹਿ ਨਹੀਂ ਸਕਦੇ ਉਹ ਪਰਮਾਤਮਾ ਤੋਂ ਬਿਨਾਂ। ਮਹੱਲਾ ਦੂਜਾ, ਸਲਾਮ ਜਵਾਬ ਦੋਵੇ ਕਰੇ ਮੁੰਡੋ ਕੁੱਥਾ ਜਾਏ। ਤੇ ਮਹਾਰਾਜ ਜੀ ਅਗਲਾ ਪਦ ਸ਼ੁਰੂ ਕਰਦੇ ਹਨ ਗੁਰੂ ਪਾਤਸ਼ਾਹ ਜੀ। ਮਹਾਰਾਜ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿੰਦੇ ਸਲਾਮ ਜਵਾਬ ਦੋਵੇਂ ਕਰੇ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦਾ ਐਸਾ ਸੁਭਾਅ ਹੁੰਦਾ ਉਹ ਸਲਾਮ ਜਵਾਬ ਕਰਦੇ, ਸਵਾਲ ਵੀ ਕਰਦੇ ਹਨ, ਫਿਰ ਜਵਾਬ ਵੀ ਮੰਗਦੇ ਹਨ। ਮਹਾਰਾਜ ਜੀ ਕਹਿੰਦੇ ਉਹ ਬਾਹਰ ਮੁਖੋਂ ਤਾਂ ਜੁੜੇ ਹਨ, ਬਾਹਰੋਂ ਵਿਖਾਵਾ ਤਾਂ ਹੈ ਪਰ ਅੰਦਰਾ ਅੰਦਰਲਾਪਨ ਨਹੀਂ ਹੈ। ਮੁੰਡੋ ਕੁੱਥਾ ਜਾਏ। ਮਹਾਰਾਜ ਜੀ ਕਹਿੰਦੇ ਉਹ ਬਾਹਰ ਪੱਖੋਂ ਤਾਂ ਸਲਾਮ ਜਵਾਬ ਕਰਦੇ ਹਨ, ਹਿਰਦੇ ਵਿੱਚੋਂ ਨਹੀਂ। ਉਹ ਮੱਥਾ ਤਾਂ ਟੇਕਦੇ ਹਨ ਤੇ ਉੱਥੇ ਨਾਲ ਨਾਲ ਸਵਾਲ ਵੀ ਕਰ ਦਿੰਦੇ ਹਨ, ਸਿਰ ਤਾਂ ਨੀਵਾਂ ਕਰਦੇ ਹਨ ਪਰ ਉੱਥੇ ਸਵਾਲ ਵੀ ਖੜੇ ਕਰ ਦਿੰਦੇ ਨੇ ਗੁਰੂ ਅੱਗੇ। ਨਾਨਕ ਦੋਵੇਂ ਕੂੜੀਆਂ ਥਾਏ ਨਾ ਕਾਈ ਪਾਏ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਥਾਂ ਨਹੀਂ ਮਿਲਦੀ, ਦਰਗਾਹ ਵਿੱਚ ਜਗ੍ਹਾ ਨਹੀਂ ਮਿਲਦੀ। ਪੌੜੀ ਜਿਤ ਸੇਵੀਏ ਸੁਖ ਪਾਈਏ ਸੋ ਸਾਹਿਬ ਸਦਾ ਸੰਭਾਲੀਐ। ਪੌੜੀ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਜਵਾਬ ਦੇਣ, ਜਿਤ ਸੇਵੀਏ ਸੁਖ ਪਾਈਏ, ਜਿਹਨੂੰ ਜਪਣ ਦੇ ਨਾਲ ਸਤਿਗੁਰੂ ਕਹਿੰਦੇ ਸੁਖ ਮਿਲਦਾ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿੰਦੇ ਸੋ ਸਾਹਿਬ ਸਦਾ ਸੰਭਾਲੀਏ। ਫਿਰ ਸੰਭਾਲ ਕਿਉਂ ਨਹੀਂ ਕਰਦੇ? ਮਹਾਰਾਜ ਜੀ ਕਹਿੰਦੇ ਉਹ ਸੰਭਾਲਣਾ ਚਾਹੀਦਾ ਸਮਾਂ। ਮਹਾਰਾਜ ਜੀ ਕਹਿੰਦੇ ਜਿਹਨੂੰ ਜਪਣ ਦੇ ਨਾਲ, ਧਿਆਨ ਦੇ ਨਾਲ ਆਤਮਾ ਸੁਖੀ ਹੁੰਦੀ ਹੈ, ਅੰਦਰਲਾ ਸੁੱਖ ਮਿਲਦਾ ਹੈ। ਜਿਤ ਕੀਤਾ ਪਾਈਏ ਆਪਣਾ ਸਾ ਘਾਲ ਬੁਰੀ ਕਿਉ ਘਾਲੀਏ। ਤੇ ਮਹਾਰਾਜ ਜੀ ਤਾੜਦੇ ਹਨ ਗੁਰੂ ਅੰਗਦ ਦੇਵ ਪਾਤਸ਼ਾਹ, ਕਹਿੰਦੇ ਉਹ ਮਾੜਾ ਕਰਮ ਕਿਉਂ ਭਾਈ ਕਰਦੇ ਹੋ ਜਿਹਨੂੰ ਕਰਨ ਦੇ ਨਾਲ ਦੁੱਖ ਪਾਣਾ ਪੈਂਦਾ। ਸਾਨੂੰ ਪਤਾ ਵੀ ਹੈ ਕਿ ਮਾੜਾ ਕਰਮ ਦੁੱਖ ਪੈਦਾ ਕਰੇਗਾ, ਪਤਾ ਹੈ ਸਾਨੂੰ ਸਾਰਿਆਂ ਨੂੰ ਕਿ ਮਾੜਾ ਕਰਮ ਕਰਾਂਗੇ ਉਹਦਾ ਦੁੱਖ ਪਾਣਾ ਪਏਗਾ, ਫਿਰ ਫਿਰ ਵੀ ਅਸੀਂ ਕਰਦੇ ਹਾਂ ਉਹ ਮਾੜਾ ਕਰਮ। ਜਿਤ ਕੀਤਾ ਪਾਈਏ ਆਪਣਾ। ਮਹਾਰਾਜ ਜੀ ਕਹਿੰਦੇ ਪਤਾ ਹੈ ਕਿ ਆਪਣਾ ਕੀਤੇ ਕਰਮਾਂ ਦਾ ਦੁੱਖ ਸਾਨੂੰ ਹੀ ਭੋਗਣਾ ਪੈਣਾ, ਨਾ ਮਾਂ ਪਿਓ ਨੂੰ ਭੋਗਣਾ ਪੈਣਾ, ਨਾ ਭੈਣਾਂ ਭਰਾਵਾਂ ਨੂੰ, ਨਾ ਰਿਸ਼ਤੇਦਾਰਾਂ ਨੂੰ। ਜੇ ਮਾੜਾ ਕਰਮ ਮਹਾਰਾਜ ਜੀ ਕਹਿੰਦੇ ਕਰਾਂਗੇ ਤੇ ਉਹ ਕੀਤਾ ਆਪਾਂ ਨੂੰ ਹੀ ਪੈਣਾ ਪੈਣਾ, ਦੂਜਿਆਂ ਨੂੰ। ਇਹ ਕਲਯੁਗ ਹੈ, ਆਪਣੇ ਕਰਮ ਦਾ ਆਪ ਹੀ ਫਲ ਪਾਣਾ ਪੈਂਦਾ। ਜਿਤ ਕੀਤਾ ਪਾਈਏ ਆਪਣਾ ਸਾ ਘਾਲ ਬੁਰੀ ਕਿਉ ਘਾਲੀਏ। ਮਹਾਰਾਜ ਜੀ ਕਹਿੰਦੇ ਫਿਰ ਕਿਉਂ ਕਰਨੀ ਐਸੀ ਕਮਾਈ? ਮਹਾਰਾਜ ਜੀ ਕਹਿੰਦੇ ਫਿਰ ਕਿਉਂ ਐਸੋ ਜੀ ਘਾਲਣਾ ਘਾਲਣੀ ਹੈ, ਮਿਹਨਤ ਕਰਨੀ ਹੈ, ਕਰਮ ਮਾੜੇ ਕਰਨੇ ਨੇ। ਮਹਾਰਾਜ ਜੀ ਕਹਿੰਦੇ ਉਹੀ ਗੁਰੂ ਦੇ ਚਰਨਾਂ ਵਿੱਚ ਲਾਈਏ। ਮੰਦਾ ਮੂਲ ਨਾ ਕੀਚੀਐ ਦੇ ਲੰਮੀ ਨਦਰ ਨਿਹਾਲੀਐ। ਤੇ ਮਹਾਰਾਜ ਜੀ ਕਹਿੰਦੇ ਮੰਦਾ ਮੂਲ ਨਾ ਕੀਚੀਐ ਇਹ ਲੰਮੀ ਨਦਰ ਨਿਹਾਲੀਏ। ਮਹਾਰਾਜ ਜੀ ਕਹਿੰਦੇ ਮੰਦੇ ਕੰਮ ਛੱਡ ਦਈਏ, ਉਹ ਮੂਲ ਮਹਾਰਾਜ ਜੀ ਕਹਿੰਦੇ ਜੜ ਜਿਹੜੀ ਉਹ ਖਤਮ ਹੋ ਜਾਵੇਗੀ। ਜਿਹੜੇ ਜੜ੍ਹਾਂ ਤੋਂ ਹੀ ਮਹਾਰਾਜ ਜੀ ਕਹਿੰਦੇ ਮੰਦੇ ਕਰਮ ਕਰਦੇ ਹਨ ਤੇ ਉਹਦੀ ਨਜ਼ਰ ਦੇ ਪਾਤਰ ਨਹੀਂ ਬਣ ਸਕਦੇ। ਤੇ ਮਹਾਰਾਜ ਜੀ ਕਹਿੰਦੇ ਜੇ ਉਹਦੀ ਨਜ਼ਰ ਚਾਹੀਦੀ ਹੈ ਚੰਗੇ ਕਰਮ ਕਮਾਈਏ। ਜਿਉ ਸਾਹਿਬ ਨਾਲ ਨਾ ਹਾਰੀਏ ਤੇ ਵੇਹਾ ਪਾਸਾ ਢਾਲੀਐ।
ਤੇ ਮਹਾਰਾਜ ਜੀ ਕਹਿੰਦੇ ਇਹੋ ਜਿਹਾ ਕਰਮ ਕਮਾ ਲਈਏ ਜਿੱਥੇ ਸਾਹਿਬ ਸਾਹਿਬ ਦੀ ਪ੍ਰਾਪਤੀ ਹੋ ਜਾਵੇ ਉਹ ਸੱਚੇ ਮਾਲਕ ਦੀ, ਜਿਉ ਸਾਹਿਬ ਨਾਲ ਨਾ ਹਾਰੀਏ। ਮਹਾਰਾਜ ਜੀ ਕਹਿੰਦੇ ਉੱਥੋਂ ਹਾਰ ਨਾ ਮਿਲੇ ਸਤਿਗੁਰੂ ਦੇ ਪਾਸਿਓਂ। ਕਹਿੰਦੇ ਇਹੋ ਜਿਹਾ ਪਾਸਾ ਢਾਲੀਏ, ਇਹੋ ਜਿਹੀਆਂ ਕਰਤੂਤਾਂ ਕਰੀਏ, ਕੰਮ ਕਰੀਏ, ਇਹੋ ਜਿਹੇ ਕੰਮ ਚੁਣ ਲਈਏ ਜਿਹਦੇ ਨਾਲ ਸਾਹਿਬ ਅੱਗੇ ਨਾ ਸਾਡੀ ਹਾਰ ਹੋਵੇ। ਦੁਨੀਆ ਦੀ ਹਾਰ ਮਨਜ਼ੂਰ ਹੈ, ਸੱਚੇ ਮਾਲਕ ਦੇ ਅੱਗੇ ਨਾ ਹਾਰ ਜਾਈਏ ਕਿਤੇ। ਮਹਾਰਾਜ ਜੀ ਕਹਿੰਦੇ ਇਹੋ ਜਿਹੇ ਕੰਮ ਸ਼ੁਰੂ ਕਰ ਦਈਏ, ਕਿਛ ਲਾਹੇ ਉੱਪਰ ਘਾਲੀਐ। ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਜਵਾਬ ਫਿਰ ਬਚਨ ਕਰਦੇ ਹਨ, ਕਹਿੰਦੇ ਕਿਛ ਲਾਹੇ ਉੱਪਰ ਘਾਲੀਏ, ਇਹੋ ਜਿਹਾ ਲਾਭ ਪ੍ਰਾਪਤ ਕਰੀਏ, ਘਾਲਣਾ ਘਾਲੀਏ, ਕਮਾਈ ਕਰੀਏ, ਕੰਮ ਕਰੀਏ, ਜਿਹਦੀ ਘਾਲਣਾ ਦੇ ਨਾਲ ਉਹ ਸਾਹਿਬ ਨਾਲ ਸਾਡੀ ਮਿੱਤਰਤਾ ਹੀ ਪੈ ਜਾਵੇ, ਉਹਦੇ ਅੱਗੇ ਸਾਨੂੰ ਹਾਨੀ ਨਾ ਪ੍ਰਾਪਤ ਹੋਵੇ, ਹਾਰ ਨਾ ਮਿਲੇ। ਇਹ ਸ਼ਬਦ ਦੀ ਵਿਚਾਰ ਹੈ। ਇੱਕੀ ਸ਼ਬਦ ਸ਼ਲੋਕ ਮਹਾਰਾਜ ਜੀ ਦੇ ਸੰਪੂਰਨ ਹੋਏ ਹਨ। ਇੰਨੀਆਂ ਕੁ ਭਾਈ ਬੇਨਤੀਆਂ ਹਾਜ਼ਰੀਆਂ ਪ੍ਰਵਾਨ ਕਰੋ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਹਨ, ਮਹਾਰਾਜ ਸਮੱਤ ਬਖਸ਼ਣ, ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।